ਹਾਂਜੀ, ਫਿਕਰਮੰਦ ਮੀਡੀਆ ਵਾਲੇ ਪੱਤਰਕਾਰ ਸਾਹਿਬ, ਬੇਸਿਕਲੀ ਅੱਜ ਜਿਹੜਾ ਚੌਥਾ ਦਿਨ ਸੀਗਾ ਪੁਸਤਕ ਮੇਲੇ ਦਾ, ਮੇਲੇ ਦੇ ਵਿੱਚ ਮੇਲੇ ਦਾ ਬਹੁਤ ਹੀ ਵਧੀਆ ਰਿਹਾ। ਪਹਿਲੇ ਦਿਨ, ਦੂਜੇ ਦਿਨ, ਤੀਜੇ ਦਿਨ, ਚੌਥੇ ਦਿਨ, ਚਾਰੇ ਦਿਨ ਤਖਤੂਪੁਰੇ ਦੇ ਵਿੱਚ ਜਿਹੜਾ ਮੇਲਾ ਹੋਇਆ, ਪਿੰਡ ਵਾਸੀਆਂ ਨੇ ਬਹੁਤ ਵਧੀਆ ਸਹਿਯੋਗ ਦਿੱਤਾ, ਇੱਥੋਂ ਦੀ ਪ੍ਰਸ਼ਾਸਨ ਨੇ ਬਹੁਤ ਵਧੀਆ ਸਹਿਯੋਗ ਦਿੱਤਾ ਤੇ ਲੋਕਾਂ ਨੇ ਬਹੁਤ ਵਧੀਆ ਸਹਿਯੋਗ ਦਿੱਤਾ। ਅਸੀਂ ਪੁਸਤਕ ਮੇਲੇ ਦੀ ਤਰਫੋਂ, ਵਰਿੰਦਰ ਦੀਵਾਨਾ ਜੀ ਦੀ ਤਰਫੋਂ, ਪਿੰਡ ਦੇ ਸਰਪੰਚ ਸਾਹਿਬ ਦਾ, ਪਿੰਡ ਦੇ ਸਾਰੇ ਪਤਵੰਤੇ ਸੱਜਣਾਂ ਦਾ ਤੇ ਮੇਲਾ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਇਸ ਤੋਂ ਬਿਨਾਂ ਇਸ ਮੇਲੇ ਨੂੰ ਕਾਮਯਾਬ ਕਰਨ ਦੇ ਲਈ ਅਸੀਂ ਕਹੀਏ ਵੀ ਸਾਰੇ ਇਲਾਕੇ ਦੇ ਜਿੰਨੇ ਪੱਤਰਕਾਰ ਨੇ, ਜਿਵੇਂ ਕਿ ਮਿੰਟੂ ਖੁਰਮੀ ਜੀ ਨੇ, JBS ਜੀ ਨੇ, ਰਾਜਵਿੰਦਰ ਰੌਂਤਾ ਜੀ ਨੇ, ਸਾਡੇ ਜਗਤਾਰ ਸਿੰਘ ਜੀ ਨੇ ਜਾਂ ਗੁਰਮੀਤ ਹਠੂਰ ਜੀ ਨੇ, ਹੋਰ ਵੀ ਜਿਹੜੇ ਸੋਨੀ ਹਠੂਰ ਨੇ ਜਾਂ ਹਰਭੇਜ ਸਿੱਧੂ ਜੀ, ਜਿਹੜੇ ਕਿ ਬਹੁਤ ਸਾਨੂੰ ਕਿਲੇ ਦਿਖਾਉਂਦੇ ਨੇ, ਤੇ ਇੱਥੋਂ ਦੇ ਹੀ ਮਨਦੀਪ ਕੁੰਦੀ ਜੀ, ਤੇ ਮੈਂ ਮਾਫੀ ਚਾਹੁੰਦਾ, ਮੈਥੋਂ ਹੋ ਸਕਦਾ ਕਿਸੇ ਦਾ ਨਾਂ ਰਹਿ ਗਿਆ ਹੋਵੇ। ਬਹੁਤ ਜ਼ਿਆਦਾ ਹੈਲਪ ਕੀਤੀ ਆ ਸਾਰੇ ਪੱਤਰਕਾਰ ਭਰਾਵਾਂ ਨੇ, ਲੇਖਕਾਂ ਨੇ ਤੇ ਇੱਥੋਂ ਦੇ ਪਾਠਕਾਂ ਨੇ। ਸਾਡੇ ਨਾਲ ਤਖਤੂਪੁਰੇ ਦੇ ਨੌਜਵਾਨ ਖੜੇ ਨੇ, ਸਾਦਿਕ, ਉਹਨਾਂ ਦੇ ਮਿੱਤਰ ਨਾਲ ਖੜੇ ਨੇ। ਤਾਂ ਕਿਸੇ ਵੀ ਇੱਥੇ ਸਾਨੂੰ ਘਾਟ ਨਹੀਂ ਆਉਣ ਦਿੱਤੀ ਹਰ ਕੰਮ ਦੇ ਵਿੱਚ, ਜਾਣੀ ਕਿ ਮਾਸਟਰ ਗੁਰਿੰਦਰ ਜੀ ਸੀਗੇ, ਸਾਰੇ ਹੀ ਬੰਦੇ, ਜਾਣੀ ਕਿ ਕਿੰਨਿਆਂ ਦਾ ਨਾਂ ਲਈਏ ਵੀ ਇਲਾਕੇ ਦਾ ਜਿਹੜਾ ਵੀ ਵੀਰ ਇੱਥੇ ਆ ਕੇ ਅੰਦਰ ਪੈਰ ਪਾ ਲਿਆ, ਸਾਡੇ ਲਈ ਉਹ ਸਹਿਯੋਗੀ ਸੀਗਾ। ਇੱਥੇ ਆ ਕੇ ਕਿਤਾਬਾਂ ਨੂੰ ਦੇਖਿਆ ਉਹਨਾਂ ਨੇ, ਪੋਸਟਰਾਂ ਨੂੰ ਦੇਖਿਆ, ਨਿਹਾਰਿਆ। ਤਾਂ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਅਸੀਂ ਸਾਰਿਆਂ ਦੇ ਨੰਬਰ ਨੋਟ ਕੀਤੇ ਨੇ ਤੇ ਉਹ ਅੱਗੇ ਤੋਂ ਅਸੀਂ ਇਹ ਪੁਸਤਕ ਮੇਲਾ ਹੋਰ ਜ਼ਿਆਦਾ ਵਧੀਆ ਢੰਗ ਦੇ ਨਾਲ, ਮਤਲਬ ਹੋਰ ਕੁਝ ਕ੍ਰੀਏਟਿਵ ਚੀਜ਼ਾਂ ਲੈ ਕੇ ਆਵਾਂਗੇ, ਜਿਵੇਂ ਕਿ ਕਿਸੇ ਲੇਖਕ ਦੇ ਨਾਲ ਰੂਬਰੂ ਹੋਵੇਗਾ ਜਾਂ ਕੋਈ ਜਿਹੜਾ ਕਵੀ ਦਰਬਾਰ ਹੋਵੇਗਾ ਜਾਂ ਆਪਾਂ ਕਹੀਏ ਵੀ ਨੁੱਕੜ ਨਾਟਕ ਹੋਣਗੇ। ਤੇ ਜਿਹੜੀ ਜਗ੍ਹਾ ਹੈਗੀ ਆ, ਤਾਂ ਉਸ ਤਰ੍ਹਾਂ ਦੀ ਜਗ੍ਹਾ ਦੇ ਹਿਸਾਬ ਨਾਲ ਜਿਹੜੇ ਪ੍ਰੋਗਰਾਮ ਉਲੀਕੇ ਜਾਣਗੇ। ਤੇ ਸਾਰੇ ਇਲਾਕੇ ਦਾ ਹੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਅਲਟਰਨੇਟ, ਜਾਣੀ ਕਿ ਇੱਕ ਕਲਚਰ ਨੂੰ ਉਤਸ਼ਾਹਤ ਕੀਤਾ। ਖਾਸ ਤੌਰ ਤੇ ਇਹ ਜਿਹੜਾ ਪੁਸਤਕ ਮੇਲਾ ਗਾ, ਸ਼ਹੀਦ ਸਾਧੂ ਸਿੰਘ ਤਖਤੂਪੁਰਾ ਜੀ ਨੂੰ ਸਮਰਪਿਤ ਪਹਿਲਾ ਪੁਸਤਕ ਮੇਲਾ ਸੀ, ਮੇਲੇ 'ਚ ਪੁਸਤਕ ਮੇਲਾ, ਜਿਹਦੇ ਲਈ ਸਾਡੇ ਬਹੁਤ ਹੀ ਸਤਿਕਾਰਯੋਗ ਸੰਘਰਸ਼ੀਲ ਆਗੂ ਮਾਸਟਰ ਕ੍ਰਿਸ਼ਨ ਦਿਆਲ ਜੀ ਉੱਸਾ, ਉਹਨਾਂ ਨੇ ਸਾਨੂੰ ਪੂਰਾ ਸਹਿਯੋਗ, ਹੱਲਾਸ਼ੇਰੀ ਦਿੱਤੀ ਇਸ ਜਗ੍ਹਾ ਦੇ ਲਈ। ਤੇ ਨਾਲ ਹੀ ਡਾਕਟਰ ਹਰਗੁਣ ਪ੍ਰਤਾਪ ਜੀ, ਉਹਨਾਂ ਨੇ ਪੂਰਾ ਸਹਿਯੋਗ ਦਿੱਤਾ ਤੇ ਮਾਲਵਾ ਟੈਂਟ ਹਾਊਸ ਦੇ ਸ਼ਮਸ਼ੇਰ ਸ਼ੇਰੇ ਵੀਰੇ ਹੋਣਾਂ ਦਾ ਯਾਨੀ ਕਿ ਪੂਰਾ ਸਹਿਯੋਗ ਰਿਹਾ ਤੇ ਉਹਨਾਂ ਨੇ ਯਾਨੀ ਕਿ ਕੋਈ ਵੀ ਸਾਨੂੰ ਘਾਟ ਨਹੀਂ ਆਉਣ ਦਿੱਤੀ। ਤੇ ਸਾਰੀਆਂ ਸ਼ਖਸੀਅਤਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਕਿਸੇ ਵੀ ਰੂਪ ਦੇ ਵਿੱਚ ਇਹਦੇ ਲਈ ਸਹਿਯੋਗ ਪਾਇਆ। ਤੇ ਜੇ ਕਿਸੇ ਦਾ ਨਾਂ ਲੈਣੋਂ ਭੁੱਲ ਗਏ ਹੋਈਏ ਤਾਂ ਮਾਫ ਕਰਨਾ, ਸਾਰੇ ਨਾਮ ਤੁਹਾਡੇ ਕਰਕੇ ਹੀ ਇਹ ਸਕਸੈਸਫੁਲ ਹੋਇਆਗਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਤੇ
ਹਾਂਜੀ, ਫਿਕਰਮੰਦ ਮੀਡੀਆ ਵਾਲੇ ਪੱਤਰਕਾਰ ਸਾਹਿਬ, ਬੇਸਿਕਲੀ ਅੱਜ ਜਿਹੜਾ ਚੌਥਾ ਦਿਨ ਸੀਗਾ ਪੁਸਤਕ ਮੇਲੇ ਦਾ, ਮੇਲੇ ਦੇ ਵਿੱਚ ਮੇਲੇ ਦਾ ਬਹੁਤ ਹੀ ਵਧੀਆ ਰਿਹਾ। ਪਹਿਲੇ ਦਿਨ, ਦੂਜੇ ਦਿਨ, ਤੀਜੇ ਦਿਨ, ਚੌਥੇ ਦਿਨ, ਚਾਰੇ ਦਿਨ ਤਖਤੂਪੁਰੇ ਦੇ ਵਿੱਚ ਜਿਹੜਾ ਮੇਲਾ ਹੋਇਆ, ਪਿੰਡ ਵਾਸੀਆਂ ਨੇ ਬਹੁਤ ਵਧੀਆ ਸਹਿਯੋਗ ਦਿੱਤਾ, ਇੱਥੋਂ ਦੀ ਪ੍ਰਸ਼ਾਸਨ ਨੇ ਬਹੁਤ ਵਧੀਆ ਸਹਿਯੋਗ ਦਿੱਤਾ ਤੇ ਲੋਕਾਂ ਨੇ ਬਹੁਤ ਵਧੀਆ ਸਹਿਯੋਗ ਦਿੱਤਾ। ਅਸੀਂ ਪੁਸਤਕ ਮੇਲੇ ਦੀ ਤਰਫੋਂ, ਵਰਿੰਦਰ ਦੀਵਾਨਾ ਜੀ ਦੀ ਤਰਫੋਂ, ਪਿੰਡ ਦੇ ਸਰਪੰਚ ਸਾਹਿਬ ਦਾ, ਪਿੰਡ ਦੇ ਸਾਰੇ ਪਤਵੰਤੇ ਸੱਜਣਾਂ ਦਾ ਤੇ ਮੇਲਾ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।